ਕੀ ਤੁਸੀਂ ਜਾਣਦੇ ਹੋ ਮਾਰਕੀਟ ਦੇ ਵਿੱਚ loss ਕਦੋਂ ਹੁੰਦਾ ਹੈ? ਜਦੋਂ ਕੋਈ ਨਵਾਂ ਕੱਪੜਾ ਵਪਾਰੀ ਮਾਰਕੀਟ ਵਿੱਚ ਆਪਣਾ ਬਿਜ਼ਨਸ ਸ਼ੁਰੂ ਕਰਦਾ ਹੈ ਤੇ ਉਹਨੂੰ loss ਹੋ ਜਾਵੇ, ਉਹਦੇ ਕੀ ਰੀਜ਼ਨ ਹੋ ਸਕਦੇ ਹੈ? ਹੋ ਸਕਦਾ ਹੈ ਉਹਨਾਂ ਦੇ ਵਿੱਚੋਂ ਤੁਸੀਂ ਵੀ ਇੱਕ ਹੋ ਸਕਦੇ ਹੋ ਕਿ ਤੁਸੀਂ ਵੀ ਆਪਣਾ ਨਵਾਂ ਸਟਾਰਟਅਪ ਕੀਤਾ ਹੋਵੇ ਤੇ ਤੁਹਾਨੂੰ ਵੀ loss ਹੋ ਗਿਆ ਹੋਵੇ, ਕਿਉਂਕਿ ਬਿਜ਼ਨਸ ਹੈ, loss ਤੇ ਪ੍ਰੋਫਿਟ ਚੱਲਦਾ ਹੀ ਰਹੂਗਾ। ਬਟ loss ਹੋਣ ਦੇ ਰੀਜ਼ਨ ਬਹੁਤ ਸਾਰੇ ਹੁੰਦੇ ਹੈ। ਉਹ ਰੀਜ਼ਨ ਆਪਣੇ ਹੀ ਹੁੰਦੇ ਹੈ, ਕਿਉਂਕਿ ਉਹ ਕਿਤੇ ਨਾ ਕਿਤੇ ਗਲਤੀਆਂ ਆਪਣੇ ਹੀ ਕੀਤੀਆਂ ਹੁੰਦੀਆਂ ਨੇ, ਜਿਹਦੇ ਕਰਕੇ ਆਪਾਂ ਨੂੰ loss ਹੋ ਸਕਦਾ ਹੈ। ਚਲੋ ਮੈਂ ਦੱਸਦੀ ਹਾਂ ਤੁਹਾਨੂੰ ਕਿ ਕਿਹਨਾਂ ਗਲਤੀਆਂ ਕਰਕੇ ਤੁਹਾਨੂੰ loss ਹੋ ਸਕਦਾ ਹੈ, ਕਿ ਤੁਹਾਨੂੰ ਉਹ ਗਲਤੀਆਂ ਕਿਉਂ ਨਹੀਂ ਕਰਨੀ ਚਾਹੀਦੀ। ਸਪੈਸ਼ਲੀ ਅੱਜ ਮੈਂ ਤੁਹਾਨੂੰ 5 ਗਲਤੀ ਇਹੋ ਜਿਹੀ ਦੱਸਣ ਵਾਲੀ ਹਾਂ ਜਿਹਨੂੰ ਤੁਸੀਂ ਕਦੇ ਨਹੀਂ ਕਰਨੀ ਹੈ। ਜੇ ਤੁਸੀਂ ਉਹ ਗਲਤੀ ਕਰੋਗੇ ਤਾਂ 200% loss ਹੀ ਹੋਊਗਾ। ਜੇ ਤੁਸੀਂ ਉਹ 5 ਗਲਤੀ ਨਹੀਂ ਕਰੋਗੇ ਤਾਂ ਮੈਂ ਕਹਿ ਰਹੀ ਹਾਂ 300% ਫਾਇਦਾ ਹੀ ਹੋਣ ਵਾਲਾ ਹੈ। ਤਾਂ ਚਲੋ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਸਪੈਸ਼ਲ ਆ, ਵੀਡੀਓ ਨੂੰ ਜ਼ਰੂਰ ਦੇਖਿਓ। ਮੇਰਾ ਪੂਰਾ ਵਿਸ਼ਵਾਸ ਹੈ ਵੀਡੀਓ ਐਂਡ ਤੱਕ ਦੇਖਣ ਤੋਂ ਬਾਅਦ ਤੁਸੀਂ ਇਹ ਗਲਤੀ ਕਦੇ ਨਹੀਂ ਕਰੋਗੇ ਤੇ ਤੁਹਾਡੇ ਬਿਜ਼ਨਸ ਤੇ loss ਕਦੇ ਨਹੀਂ ਹੋਊਗਾ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਤੁਹਾਨੂੰ ਦੱਸਦੀ ਹਾਂ ਤੁਹਾਡੀ 5 ਗਲਤੀਆਂ ਜਿਹੜੀ ਤੁਹਾਨੂੰ ਕਦੇ ਨਹੀਂ ਕਰਨੀ ਚਾਹੀਦੀ ਆਪਣੇ ਨਵੇਂ ਬਿਜ਼ਨਸ ਦੇ ਵਿੱਚ। ਇਨਫੈਕਟ ਬਿਜ਼ਨਸ ਨਵਾਂ ਹੋਵੇ ਜਾਂ ਪੁਰਾਣਾ ਹੋਵੇ, ਗਲਤੀਆਂ ਕਦੇ ਨਹੀਂ ਕਰਨੀ ਚਾਹੀਦੀ। ਬਾਕੀ ਹੋ ਜਾਂਦੀ ਹੈ, ਉਹ ਇੱਕ ਅਲੱਗ ਮੈਟਰ ਹੈ, ਹੋ ਜਾਂਦੀ ਹੈ ਤਾਂ ਉਹਨੂੰ ਆਪਾਂ ਸਹੀ ਕਰ ਸਕਦੇ ਹਾਂ, ਚੇਂਜ ਕਰ ਸਕਦੇ ਹਾਂ। ਬਟ ਜੇ ਆਪਾਂ ਗਲਤੀ ਆਪੇ ਕਰਾਂਗੇ, ਆਪਾਂ ਨੂੰ ਸਮਝ ਨਹੀਂ ਹੋਊਗੀ, ਤਾਂ ਬਿਜ਼ਨਸ 'ਚ loss ਹੋਣਾ ਜਾਇਜ਼ ਹੈ। ਪੋਸਿਬਿਲਿਟੀਜ਼ ਹੈਗੀਆਂ ਕਿ ਬਿਜ਼ਨਸ ਵਿੱਚ loss ਹੋ ਸਕਦਾ ਹੈ। ਤਾਂ ਚਲੋ ਸਭ ਤੋਂ ਪਹਿਲਾਂ ਦੱਸਦੇ ਹਾਂ ਤੁਹਾਨੂੰ ਪਹਿਲੀ ਗਲਤੀ ਜਿਹੜੀ ਤੁਸੀਂ ਕਦੇ ਨਹੀਂ ਕਰਨੀ ਹੈ। ਫਰਸਟ ਗਲਤੀ ਇਹ ਕਿ ਆਪਾਂ ਕਰਦੇ ਕੀ ਆ, ਸਸਤੇ ਦੇ ਲਾਲਚ ਦੇ ਵਿੱਚ ਘਟੀਆ ਮਾਲ ਲੈ ਲੈਂਦੇ ਆ। ਜੇ ਆਪਾਂ ਵਧੀਆ ਮਾਲ ਲੈਣ ਜਾਵਾਂਗੇ ਤਾਂ ਉਹਦੇ ਪੈਸੇ ਲੱਗਣਗੇ, ਇੱਕ ਦੋ ਪੈਸੇ ਵਾਧੂ ਨਾ ਲੱਗ ਜਾਣ, ਆਪਣੇ ਇੱਕ ਦੋ ਰੁਪਏ ਬਚ ਜਾਣ, ਇਹ ਕਰਕੇ ਆਪਾਂ ਸਭ ਤੋਂ ਪਹਿਲਾਂ ਦੁਕਾਨਦਾਰ ਤੋਂ ਕਲੈਕਸ਼ਨ ਤਾਂ ਪਰਚੇਜ਼ ਕਰ ਲੈਂਦੇ ਆ, ਬਟ ਆਪਾਂ ਇਹ ਨਹੀਂ ਦੇਖਦੇ ਕਿ ਉਹ ਜਿਹੜਾ ਮਾਲ ਆਪਾਂ ਨੂੰ ਦੇ ਰਿਹਾ ਹੈ, ਉਹ ਜਿਹੜੇ ਪ੍ਰੋਡਕਟ ਆਪਾਂ ਨੂੰ ਦੇ ਰਿਹਾ ਹੈ, ਕਿ ਉਹਨਾਂ ਦੀ ਕੁਆਲਿਟੀ ਵਧੀਆ ਹੈ। ਚੰਗੀ ਕੁਆਲਿਟੀ ਦਾ ਮਾਲ ਨਹੀਂ ਲੈਣਾ ਸਭ ਤੋਂ ਪਹਿਲੀ ਗਲਤੀ ਹੁੰਦੀ ਹੈ ਇਨਸਾਨ ਦੀ, ਕਿਉਂਕਿ ਉਹ ਭੁੱਲ ਜਾਂਦਾ ਹੈ ਕਿ ਆਪਾਂ ਨੂੰ ਮਟੀਰੀਅਲ ਵਧੀਆ ਲੈਣਾ ਹੈ, ਵਧੀਆ ਕੁਆਲਿਟੀ ਦਾ ਲੈਣਾ ਹੈ, ਤਾਂ ਹੀ ਕਸਟਮਰ ਰਿਪੀਟ ਆਊਗਾ। ਸਸਤੇ ਕਰਕੇ ਕਸਟਮਰ ਕਦੇ ਰਿਪੀਟ ਨਹੀਂ ਆਉਂਦਾ। ਦੂਜੀ ਗਲਤੀ, ਬਿਨਾਂ ਮਾਰਕੀਟ ਸਮਝੇ ਮਾਲ ਖਰੀਦ ਲੈਣਾ। ਮਤਲਬ ਤੁਸੀਂ ਜਦੋਂ ਤੱਕ ਮਾਰਕੀਟ ਰਿਸਰਚ ਨਹੀਂ ਕਰੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਗ੍ਰਾਹਕ ਕੀ ਚਾਹੁੰਦਾ ਹੈ, ਗਾਹਕ ਨੂੰ ਕੀ ਪਰਚੇਜ਼ ਕਰਨਾ ਹੈ, ਮਾਰਕੀਟ ਦੇ ਟ੍ਰੈਂਡ ਕਿਸ ਚੀਜ਼ ਦਾ ਹੈ। ਇਹ ਸਾਰੀ ਚੀਜ਼ਾਂ ਬਿਨਾਂ ਸਮਝੇ ਜਦੋਂ ਤੁਸੀਂ ਮਾਲ ਪਰਚੇਜ਼ ਕਰ ਲੈਂਦੇ ਹੋ, ਤੁਹਾਡੀ ਦੁਕਾਨ ਨੂੰ ਭਰ ਲੈਂਦੇ ਹੋ, ਤਾਂ ਤੁਹਾਨੂੰ loss ਹੋਣਾ ਪੋਸੀਬਲ ਹੈ, ਕਿਉਂਕਿ ਉਹ ਟ੍ਰੈਂਡ ਹੀ ਨਹੀਂ ਹੈ ਤਾਂ ਮਾਲ ਵਿਕੂਗਾ ਕਿਵੇਂ? ਮਾਲ ਉਦੋਂ ਹੀ ਵਿਕਦਾ ਹੈ ਜਦੋਂ ਟ੍ਰੈਂਡ ਦੇ ਹਿਸਾਬ ਦੇ ਨਾਲ ਆਪਾਂ ਰੱਖਦੇ ਹਾਂ। ਤਾਂ ਇਹ ਗਲਤੀ ਵੀ ਤੁਹਾਨੂੰ ਕਦੇ ਨਹੀਂ ਕਰਨੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਹੈ ਮਾਰਕੀਟ ਰਿਸਰਚ, ਉਸ ਤੋਂ ਬਾਅਦ ਤੁਹਾਨੂੰ ਇਹ ਪਤਾ ਕਰਨਾ ਹੈ ਕਿ ਮਾਰਕੀਟ ਵਿੱਚ ਕਿਹੜੇ ਕਲੈਕਸ਼ਨ ਹਾਲੇ ਟ੍ਰੈਂਡ ਕਰ ਰਹੇ ਨੇ, ਕਿਹੜਾ ਕੱਪੜਾ ਸਭ ਤੋਂ ਜ਼ਿਆਦਾ ਵਿਕ ਰਿਹਾ ਹੈ ਤੇ ਕਸਟਮਰ ਨੂੰ ਕੀ ਚਾਹੀਦਾ ਹੈ, ਉਹੀ ਕਲੈਕਸ਼ਨ ਆਪਣੀ ਦੁਕਾਨ ਤੇ ਰੱਖੋ। ਤੀਜੀ ਗਲਤੀ, ਓਵਰ ਸਟਾਕ ਕਰ ਲੈਣਾ। ਆਪਾਂ ਕਰਦੇ ਕੀ ਆ, ਦੁਕਾਨ 'ਚ ਪੂਰਾ ਮਾਲ ਭਰ ਲੈਂਦੇ ਆ, ਇਹ ਜਾਣੇ ਬਿਨਾਂ ਕਿ ਇਹ ਸਾਰਾ ਮਾਲ ਨਿਕਲੂਗਾ ਕਿਵੇਂ। ਤੇ ਕਈ ਵਾਰੀ ਹੁੰਦਾ ਕਿ ਉਹ ਸਾਰਾ ਮਾਲ ਆਪਾਂ ਵੇਚ ਨਹੀਂ ਸਕਦੇ ਆ, ਨਹੀਂ ਵੇਚਣ ਕਰਕੇ ਜਾਂ ਫਿਰ ਉਹ ਨਹੀਂ ਸੋਲਡ ਆਊਟ ਹੋਣ ਕਰਕੇ ਮਾਲ ਫਸ ਜਾਂਦਾ ਹੈ ਤੇ ਪੈਸਾ ਵੀ ਫਸ ਜਾਂਦਾ ਹੈ, ਨਾਲੇ ਕੈਸ਼ ਫਲੋ ਖਰਾਬ ਹੋ ਜਾਂਦਾ ਹੈ। ਤਾਂ ਕਦੇ ਵੀ ਇਹ ਗਲਤੀ ਨਹੀਂ ਕਰਨੀ। ਤੁਹਾਨੂੰ ਕਰਨਾ ਕੀ ਹੈ, ਉਨਾ ਹੀ ਮਾਲ ਦੁਕਾਨ 'ਚ ਭਰਨਾ ਹੈ ਜਿੰਨਾ ਜ਼ਰੂਰੀ ਹੋਵੇ। ਫੁੱਲ ਦੁਕਾਨ ਤੇ ਪੂਰਾ ਸਟਾਕ ਨਹੀਂ ਭਰ ਲੈਣਾ, ਕਿਉਂਕਿ ਸਟਾਰਟਿੰਗ 'ਚ ਤੁਹਾਨੂੰ ਵੀ ਨਹੀਂ ਪਤਾ ਹੁੰਦਾ ਕਿ ਕਿਹੜਾ ਕਲੈਕਸ਼ਨ ਆਪਾਂ ਨੂੰ ਸਭ ਤੋਂ ਜ਼ਿਆਦਾ ਰੱਖਣਾ ਚਾਹੀਦਾ ਹੈ, ਕਿਹੜਾ ਨਹੀਂ ਰੱਖਣਾ ਚਾਹੀਦਾ ਹੈ। ਤਾਂ ਓਵਰ ਸਟਾਕ ਕਦੇ ਨਾ ਕਰਿਓ। ਪੰਜਵੀਂ ਗਲਤੀ, ਕ੍ਰੈਡਿਟ ਤੇ ਬਿਜ਼ਨਸ ਦਾ ਗਲਤ ਇਸਤੇਮਾਲ, ਮਤਲਬ ਇਹ ਕਿ ਹਰ ਕਿਸੇ ਨੂੰ ਉਧਾਰ ਦੇਣਾ ਤੇ ਟਾਈਮ ਤੇ ਰਿਕਵਰੀ ਨਾ ਲੈਣਾ, ਯਾਨੀ ਕਿ ਪੈਸਾ ਆ ਰਿਹਾ ਹੈ ਜਾਂ ਉਹਨੇ ਉਧਾਰ ਵਾਪਸ ਚੁਕਾ ਦਿੱਤਾ ਹੈ, ਉਹ ਚੀਜ਼ਾਂ ਜਦੋਂ ਆਪਾਂ ਭੁੱਲ ਜਾਂਦੇ ਹਾਂ ਤਾਂ ਗਲਤੀ ਸਭ ਤੋਂ ਵੱਡੀ ਇਹੀ ਹੁੰਦੀ ਹੈ। ਹੁੰਦਾ ਕਿ ਆਪਣੇ ਬਹੁਤ ਸਾਰੇ ਰਿਸ਼ਤੇਦਾਰ ਹੁੰਦੇ ਆ, ਫਿਰ ਬਹੁਤ ਸਾਰੇ ਫਰੈਂਡਸ ਹੁੰਦੇ ਆ, ਨੇਬਰਸ ਹੁੰਦੇ ਆ, ਉਹ ਕੀ ਕਰਦੇ ਆ, ਆਪਣੇ ਕੋਲੋਂ ਪਰਚੇਸ ਕਰਕੇ ਤਾਂ ਲੈ ਕੇ ਚਲੇ ਜਾਂਦੇ ਆ, ਆਪਾਂ ਉਹਨੂੰ ਕਲੈਕਸ਼ਨ ਵੀ ਦੇ ਦਿੰਦੇ ਆ, ਬਟ ਉਹਨਾਂ ਕੋਲੋਂ ਪੈਸੇ ਨਹੀਂ ਲੈਂਦੇ। ਉਹ ਕਹਿੰਦੇ ਅੱਜ ਦੇ ਦਾਂਗੇ, ਕੱਲ ਦੇ ਦਾਂਗੇ। ਬਾਅਦ ਚ ਕਈ ਵਾਰੀ ਹੁੰਦਾ ਕਿ ਆਪਾਂ ਆਪ ਭੁੱਲ ਜਾਂਦੇ ਆ ਕਿ ਆਪਾਂ ਨੂੰ ਉਹਨਾਂ ਕੋਲੋਂ ਪੈਸੇ ਲੈਣੇ ਸੀ। ਤਾਂ ਇਹ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਜੇ ਤੁਸੀਂ ਉਧਾਰ ਦਾ ਸਿਸਟਮ ਚਾਲੂ ਕਰ ਦੋਗੇ, ਤੁਸੀਂ ਕਦੇ ਬਿਜ਼ਨਸ ਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ। ਤੇ ਇਹ ਸੀਗੀਆਂ ਜੀ ਅੱਜ ਦੀਆਂ ਪੰਜ ਗਲਤੀਆਂ ਜਿਹੜੀ ਤੁਹਾਨੂੰ ਕਦੇ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਜਦੋਂ ਤੁਸੀਂ ਕਰੋਗੇ ਤੁਹਾਨੂੰ ਡੈਫੀਨਿਟਲੀ loss ਹੀ ਹੋਣ ਵਾਲਾ ਹੈ। ਤਾਂ ਭੁੱਲ ਕੇ ਵੀ ਤੁਸੀਂ ਇਹ ਗਲਤੀ ਨਾ ਕਰਿਓ। ਜੇਕਰ ਤੁਸੀਂ ਇੱਕ ਨਵੇਂ ਕੱਪੜੇ ਵਪਾਰੀ ਹੋ ਤਾਂ ਤੁਹਾਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ ਇਹਨਾਂ ਚੀਜ਼ਾਂ ਕਰਕੇ ਕਿ ਤੁਹਾਨੂੰ ਕਦੇ loss ਨਾ ਹੋਵੇ। ਜੇ ਤੁਸੀਂ ਵੀ ਇੱਕ ਨਵੇਂ ਕੱਪੜੇ ਵਪਾਰੀ ਹੋ ਜਾਂ ਫਿਰ ਤੁਹਾਡਾ ਆਲਰੇਡੀ ਬਿਜ਼ਨਸ ਹੈ, ਜੇ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਨੂੰ ਤੁਹਾਡੇ ਬਿਜ਼ਨਸ ਵਿੱਚ ਇਸ ਤਰ੍ਹਾਂ ਦੇ ਲਾਸਸ ਹੋ ਰਹੇ ਨੇ, ਤਾਂ ਤੁਹਾਨੂੰ ਇਹ ਗਲਤੀਆਂ ਨਹੀਂ ਕਰਨੀ ਹੈ, ਨਾ ਹੀ ਤੁਸੀਂ ਅੱਗੇ ਇਹਨਾਂ ਨੂੰ ਰਿਪੀਟ ਕਰਨਾ ਹੈ। ਬਾਕੀ ਨਵੇਂ ਕੱਪੜੇ ਵਪਾਰੀ ਵਾਸਤੇ ਇੱਕੋ ਹੀ ਗੱਲ ਕਹਿਣਾ ਚਾਹਾਂਗੀ, ਤੁਸੀਂ ਹਾਲੇ ਸਟਾਰਟਅਪ ਕਰ ਰਹੇ ਹੋ ਤਾਂ ਭੁੱਲ ਕੇ ਵੀ ਇਹ ਪੰਜ ਗਲਤੀਆਂ ਨਾ ਕਰਿਓ, ਕਿਉਂਕਿ ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਗਲਤੀ ਕਰਤੀ ਤੁਹਾਨੂੰ ਪੱਕਾ loss ਹੀ ਹੋਊਗਾ। ਲੇਕਿਨ ਆਪਾਂ ਨੂੰ loss ਹੀ ਨਹੀਂ ਕਰਾਉਣਾ ਨਾ, ਆਪਾਂ ਨੂੰ ਪ੍ਰੋਫਿਟ ਕਮਾਉਣਾ ਹੈ। ਤੇ ਪ੍ਰੋਫਿਟ ਕਮਾਉਣ ਵਾਸਤੇ ਤੁਹਾਨੂੰ ਆਪਣੀ ਗਲਤੀਆਂ ਨੂੰ ਨਹੀਂ ਕਰਨਾ ਹੈ, ਧਿਆਨ ਰੱਖਣਾ ਇਹਨਾਂ ਚੀਜ਼ਾਂ ਦਾ ਕਿ ਤੁਸੀਂ ਇਹ ਗਲਤੀ ਕਦੇ ਰਿਪੀਟ ਨਾ ਕਰੋ ਜਾਂ ਫਿਰ ਤੁਸੀਂ ਇਹ ਗਲਤੀ ਹੀ ਨਾ ਕਰੋ, ਤਾਂ ਕਿ ਤੁਹਾਨੂੰ loss ਨਾ ਹੋ ਸਕੇ। ਕਿਉਂਕਿ ਬਿਜ਼ਨਸ ਦੇ ਵਿੱਚ loss ਹੋਣਾ, ਇਹਦਾ ਮਤਲਬ ਇਹ ਹੈ ਕਿ ਜਿਹੜਾ ਆਪਣਾ ਪੈਸਾ ਹੁੰਦਾ ਹੈ ਨਾ, ਉਹਦਾ ਆਪਾਂ ਨਾ ਤਾਂ ਯੂਜ਼ ਕਰ ਸਕਦੇ ਹਾਂ ਵਧੀਆ ਤਰੀਕੇ ਨਾਲ ਤੇ ਨਾ ਹੀ ਆਪਾਂ ਅੱਗੇ ਕੋਈ ਕਲੈਕਸ਼ਨ ਮੰਗਾ ਸਕਦੇ ਹਾਂ, ਨਾ ਹੀ ਕੁਝ ਐਕਸਪੈਂਡ ਕਰ ਸਕਦੇ ਹਾਂ ਆਪਣੇ ਬਿਜ਼ਨਸ ਨੂੰ, ਨਾ ਹੀ ਆਪਣੇ ਕੋਲ ਹੋਰ ਵੈਰਾਈਟੀਜ਼ ਹੋ ਸਕਦੀ ਹੈ। ਕਿਉਂਕਿ ਹੁੰਦਾ ਕੀ ਹੈ, ਕਈ ਵਾਰੀ ਆਪਣੇ ਕੋਲ ਜਦੋਂ ਪੈਸਾ ਫਸ ਜਾਂਦਾ ਹੈ, ਆਪਾਂ ਇਹੀ ਚੀਜ਼ ਮਾਈਂਡ 'ਚ ਲੈ ਕੇ ਬਹਿ ਜਾਂਦੇ ਹਾਂ ਕਿ ਜਦੋਂ ਉਹ ਪੈਸਾ ਰਿਕਵਰ ਹੋਊਗਾ ਉਦੋਂ ਹੀ ਆਪਾਂ ਦੂਜਾ ਕਲੈਕਸ਼ਨਸ ਲੈ ਕੇ ਆਉਂਗੇ। ਤਾਂ ਕਈ ਵਾਰੀ ਇਹ ਪ੍ਰੋਬਲਮਸ ਹੋ ਜਾਂਦੀ ਹੈ। ਤਾਂ ਤੁਹਾਨੂੰ ਇਹ ਪ੍ਰੋਬਲਮਸ ਕ੍ਰੀਏਟ ਨਹੀਂ ਕਰਨੀ ਹੈ। ਤਾਂ ਕਰਨਾ ਕੀ ਹੈ, ਆਪਣੀ ਵੀਡੀਓ ਨਾਲ ਸ਼ੇਅਰ ਕਰ ਦੋ ਜਿੰਨਾ ਕਰ ਸਕਦੇ ਹੋ। ਹੋ ਸਕਦਾ ਹੈ ਤੁਹਾਡੇ ਹੋਰ ਵੀ ਬਹੁਤ ਸਾਰੇ ਫਰੈਂਡਸ ਹੋਣਗੇ ਜਿਹੜੇ ਕਿ ਨਵਾਂ ਸਟਾਰਟਅਪ ਕਰਨ ਲੱਗੇ ਹੋਣਗੇ, ਜਾਂ ਫਿਰ ਜੇ ਤੁਸੀਂ ਵੀ ਨਵਾਂ ਸਟਾਰਟਅਪ ਕਰਨ ਲੱਗੇ ਹੋ ਤਾਂ ਇਹ ਵੀਡੀਓ ਨੂੰ ਜ਼ਰੂਰ ਦੇਖ ਲਿਓ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਇੰਨਾ ਹੀ। I hope ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਗੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਸ਼ਾਇਦ ਕੁਝ ਸਿੱਖਿਆ ਹੋਣਾ ਹੈ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਬਾਕੀ ਜੇ ਤੁਸੀਂ ਆਪਣੇ ਵੀਡੀਓਜ਼ ਦੇ ਵਿੱਚ ਕੁਝ ਪ੍ਰੋਡਕਟਸ ਵੀ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਪ੍ਰੀਵੀਅਸ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ, ਕਿਉਂਕਿ Ajmera Fashion Punjab ਦੇ ਇਸ ਚੈਨਲ ਤੇ ਮੈਂ ਤੁਹਾਨੂੰ ਹਰ ਵੇਲੇ ਦਿਖਾਉਂਦੀ ਹਾਂ ਕੁਝ ਨਵੇਂ-ਨਵੇਂ ਕਲੈਕਸ਼ਨ। ਤੇ ਹਾਂ, ਆਪਣਾ ਦੂਜਾ ਪੇਜ ਵੀ ਹੈਗਾ, ਯਾਨੀ ਕਿ ਦੂਜਾ ਚੈਨਲ ਵੀ ਹੈਗਾ ਬਿਜ਼ਨਸ ਅੱਡਾ ਪੰਜਾਬ, ਤੁਸੀਂ ਉਹਨੂੰ ਵੀ ਫੋਲੋ ਕਰ ਸਕਦੇ ਹੋ। ਉੱਥੇ ਵੀ ਤੁਹਾਨੂੰ ਬਹੁਤ ਸਾਰੀ ਵੀਡੀਓਜ਼ ਮਿਲਦੀਆਂ ਜਿਹਦੇ ਵਿੱਚ ਮੈਂ ਤੁਹਾਨੂੰ ਗਾਈਡ ਵੀ ਕਰਦੀ ਹਾਂ, ਕੁਝ ਪ੍ਰੋਡਕਟਸ ਵੀ ਦਿਖਾਉਂਦੀ ਹਾਂ, ਮਤਲਬ ਦੋਵੇਂ ਤਰੀਕੇ ਦੀ ਇਨਫੋਰਮੇਟਿਵ ਪਲੱਸ ਪ੍ਰੋਡਕਟ ਵੀਡੀਓਜ਼ ਤੁਹਾਨੂੰ ਉੱਥੇ ਮਿਲ ਜਾਂਦੀ ਹੈ, ਜਿਵੇਂ ਕਿ ਅੱਜ ਦੀ ਇਹੀ ਵੀਡੀਓ ਤੁਸੀਂ ਦੇਖ ਸਕਦੇ ਹੋ। ਤਾਂ I hope ਤੁਹਾਨੂੰ ਅੱਜ ਦੀ ਵੀਡੀਓਜ਼ ਬਹੁਤ ਵਧੀਆ ਲੱਗੀ ਹੋਗੀ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਧੰਨਵਾਦ।